ਸਾਡੇ ਪੰਜਾਬੀਆਂ ਦੇ ਸਿਵੇ ਹੁੰਦੇ ਨਾ ਆਪਣੇ ਉੱਥੇ, ਜਿੱਦਾਂ ਜਦੋਂ ਡੈਥ ਤੋਂ ਬਾਅਦ। ਇੱਥੋਂ ਚੱਲੀ ਸੀ ਪਹਿਲੀ ਟ੍ਰੇਨ। ਆ ਦੇਖੋ, ਇੱਧਰ ਦੇਖੋ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਵਧੀਆ ਵਿਊ ਦਿਖਾਉਣਾ ਆ fort langley ਕੈਨੇਡਾ ਦਾ। ਬਹੁਤ ਪੀਸਫੁਲ ਏਰੀਆ ਆ, ਆਪਣੇ ਬੰਦਿਆਂ ਨੂੰ ਘੱਟ ਹੀ ਪਤਾ ਇੱਧਰ ਦਾ। ਇਹ ਜ਼ਿਆਦਾਤਰ ਇੱਥੇ ਗੋਰੇ ਹੀ ਆ ਰਹਿੰਦੇ। ਤੇ ਇਹ ਰਿਵਰ ਆ, ਰਿਵਰ ਦੇ ਨਾਲ ਨਾਲ ਸਾਰਾ ਵਿਊ ਤੁਹਾਨੂੰ ਦਿਖਾਉਣੇ ਆ ਕੈਨੇਡਾ ਦਾ। ਬਹੁਤ ਵਧੀਆ ਪੀਸਫੁਲ ਏਰੀਆ ਆ। ਸਾਰੇ ਇੱਥੇ ਕੈਂਪਿੰਗ ਕਰਨ ਆਉਂਦੇ ਆ, ਫਿਸ਼ਿੰਗ ਕਰਨ ਆਉਂਦੇ ਆ, ਨਾਲ ਬੀਚ ਆ, ਪਿਕਨਿਕ ਕਰਦੇ ਆ ਸਾਰੇ। ਬਹੁਤ ਨੀਟ ਐਂਡ ਕਲੀਨ ਏਰੀਆ ਹੈ। ਅਸੀਂ ਵੀ ਇੱਥੇ ਪਹੁੰਚ ਚੁੱਕੇ ਹਾਂ, ਗੱਡੀ ਲਾਤੀ ਪਾਰਕ ਤੇ। ਹੁਣ ਤੁਹਾਨੂੰ ਘੁੰਮ ਕੇ ਸਾਰਾ ਦਿਖਾਉਣੇ ਆ। ਤੁਹਾਨੂੰ ਉਹ ਵੀ ਏਰੀਆ ਦਿਖਾਵਾਂਗੇ ਜਿੱਥੇ ਕੁਲਬੀਰ ਝਿੰਜਰ ਦੇ ਗਾਣੇ ਦੀ ਸ਼ੂਟਿੰਗ ਹੋਈ ਆ। ਮੋਸਟਲੀ ਕਾਫੀ ਗਾਣੇ ਸ਼ੂਟ ਹੁੰਦੇ ਆ ਇੱਥੇ, but ਕੁਲਬੀਰ ਝਿੰਜਰ the one of the good Song ਇੱਥੇ ਸ਼ੂਟ ਹੋਇਆ, ਉਹ ਤੁਹਾਨੂੰ ਦਿਖਾਵਾਂਗੇ। ਲੋਕੇਸ਼ਨ ਸਾਰੀ ਬਹੁਤ ਵਧੀਆ ਆ, ਪੀਸਫੁਲ ਏਰੀਆ ਆ। ਤੇ ਚਲੋ ਆ ਜਾਓ। ਆਹ ਦੇਖੋ, ਇੱਥੇ ਇੰਨਾ ਵਧੀਆ ਸਿਸਟਮ ਆ, ਜਿਹੜੀ ਟ੍ਰੇਨ ਆ ਪੂਰੀ ਸਿਟੀ ਦੇ ਵਿੱਚ ਦੀ ਲੰਘਦੀ ਆ ਤੇ ਜਸਟ 15-20 ਸੈਕਿੰਡ ਪਹਿਲਾਂ ਹੀ ਲੱਗਦਾ ਆ ਫਾਟਕ। ਇੰਨੀ ਸੈਂਸ ਆ ਲੋਕਾਂ ਦੇ ਵਿੱਚ, ਸਾਰਾ ਕੁਝ ਇੰਨੀ ਵਧੀਆ ਤਰੀਕੇ ਨਾਲ। ਇਹ ਹੈਗਾ ਇੱਥੇ ਥੋੜਾ ਪਲੇਸ ਜਿੱਥੇ ਖੜ ਕੇ ਤੁਸੀਂ ਸਾਰਾ ਵਿਊ ਦੇਖ ਸਕਦੇ ਆ ਇੱਥੇ। ਆਹ ਦੇਖੋ, ਇੱਧਰ ਪਾਣੀ ਚੱਲਦਾ ਥੱਲੇ, ਬੜਾ ਵਧੀਆ। ਇਹ ਸਾਰਾ ਜਿਹੜਾ ਆਹ ਸਮੋਲ ਪਲੇਸ, ਬ੍ਰਿਜ, ਸਾਰਾ ਕੁਝ ਲੱਕੜ ਦਾ ਬਣਿਆ। ਲੱਕੜ ਇੱਥੇ ਇੰਨੀ ਕੁ ਜ਼ਿਆਦਾ ਵਧੀਆ ਆ, ਜਿੰਨੀ ਜ਼ਿਆਦਾ ਪੁਰਾਣੀ ਹੋਈ ਜਾਂਦੀ, ਉਨੀ ਜ਼ਿਆਦਾ ਉਹ ਲੋਹਾ ਹੀ ਬਣੀ ਜਾਂਦੀ ਆ। ਤੇ ਆਹ ਦੇਖੋ ਕਿੰਨਾ ਸੋਹਣਾ ਵਿਊ ਆ। ਇਹ ਰਿਵਰ ਆ।
ਤੇ ਕਿੰਨੀ ਸਾਫ਼ ਆ। ਇਹ ਉਹ ਕੰਟਰੀ ਆ ਜਿਹੜੀ ਪਾਣੀ ਨੂੰ ਪਾਣੀ ਮੰਨਦੀ ਆ, ਮਤਲਬ ਰਿਵਰ ਨੂੰ ਰਿਵਰ ਮੰਨਦੀ ਆ। ਇੱਕ ਕੰਟਰੀਆਂ ਹੈਗੀਆਂ ਆਪਣੀਆਂ ਜਿੱਥੇ ਰਿਵਰ ਨੂੰ ਮਾਤਾ ਕੁਛ ਮੰਨਦੀਆਂ, ਉਹ ਕਿੰਨੀਆਂ ਗੰਦੀਆਂ ਹੁੰਦੀਆਂ। ਦੇਖੋ ਕਿੰਨਾ ਸਾਫ਼ ਪਾਣੀ ਪਿਆ, ਬਿਲਕੁਲ ਵਧੀਆ। ਸੋ ਇਸ ਪਾਰਕ ਦਾ ਨਾਮ ਆ ਮਰੀਨ ਪਾਰਕ। ਸੋ ਮਰੀਨ ਪਾਰਕ, ਜਿਹੜੇ ਕੈਨੇਡਾ 'ਚ ਰਹਿੰਦੇ ਆ ਇੱਥੇ ਦੇਖਣ ਆ ਸਕਦੇ ਆ, ਘੁੰਮਣ। ਬਹੁਤ ਵਧੀਆ ਏਰੀਆ ਆ। ਆਪਣੀ ਫੈਮਿਲੀ ਦੇ ਨਾਲ ਆਓ, ਪਿਕਨਿਕ ਕਰੋ, ਕੈਂਪਿੰਗ ਕਰੋ ਤੇ ਵਧੀਆ ਏਰੀਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜਿੱਥੇ ਕੁਲਬੀਰ ਝਿੰਜਰ ਦਾ ਗਾਣਾ ਸ਼ੂਟ ਹੋਇਆ। ਇੱਧਰ ਤੁਹਾਨੂੰ ਆ ਦਿਖਾ ਦਈਏ, ਇਹ ਬਣਿਆ ਸੀਗਾ 1910 ਦੇ ਵਿੱਚ ਤੇ ਇਹ ਹਿਸਟੋਰਿਕ ਆ। ਤੇ ਆ ਮੈਂ ਸ਼ਾਰਟ ਲੈ ਲਿਆ, ਤੁਸੀਂ ਪੌਜ਼ ਕਰਕੇ ਇਹਨੂੰ ਪੜ੍ਹ ਸਕਦੇ ਆ ਸਾਰਾ ਇਹਦੇ ਬਾਰੇ। ਪਹਿਲੀ ਟ੍ਰੇਨ 1910 ਦੇ ਵਿੱਚ ਕਦੋਂ ਚੱਲੀ ਸੀ ਇੱਥੋਂ। ਤੇ ਸੋ ਇਹ ਸਾਰਾ ਉਹ ਫੋਟੋ ਆ, ਇਹ ਬਿਲਡਿੰਗ ਉਦੋਂ ਦੀ ਬਣੀ ਆ, ਉੱਦਾਂ ਦੀ ਉੱਦਾਂ ਹੀ ਆ, ਇਹਨੀ ਕੋਈ ਚੇਂਜ ਨਹੀਂ ਕੀਤਾ, ਸੇਮ। ਤੁਹਾਨੂੰ ਦਿਖਾਉਂਦੇ ਆ ਸਾਰਾ। ਇੱਥੇ ਕੁਲਬੀਰ ਝਿੰਜਰ ਦੇ ਗਾਣੇ ਦੀ ਸ਼ੂਟਿੰਗ ਹੋਈ ਸੀ। ਤੇ ਚਲੋ ਆਜੋ। ਇਹ ਆ fort langley ਦਾ ਉਹ ਸਟੇਸ਼ਨ। ਇਹ ਆ fort langley ਦਾ ਉਹ ਸਟੇਸ਼ਨ। ਇਹਨੀ ਹੁਣ ਪੇਂਟ ਵਗੈਰਾ ਕਰਕੇ ਥੋੜ੍ਹਾ ਕੀਤਾ, ਬਟ ਬਿਲਡਿੰਗ ਸੇਮ ਉੱਦਾਂ ਹੀ ਆ ਜਿੱਦਾਂ 1910 ਦੇ ਵਿੱਚ ਬਣੀ ਸੀ। ਬਿਲਡਿੰਗ 'ਚ ਕੋਈ ਚੇਂਜਸ ਨਹੀਂ ਕੀਤੀ। ਪਲੇਟਫਾਰਮ ਆਓ ਤੁਹਾਨੂੰ ਇੱਧਰ ਦਿਖਾਉਂਦੇ ਆ। ਤੇ ਇਹ ਪਲੇਟਫਾਰਮ ਆ, ਇੱਥੋਂ ਚੱਲੀ ਸੀ ਪਹਿਲੀ ਟ੍ਰੇਨ। ਆ ਦੇਖੋ ਇੱਧਰ ਦੇਖੋ, ਇੱਥੋਂ ਚੱਲੀ ਸੀ। ਤੇ ਇਹ ਹੁਣ ਇਹਨੀ ਮਤਲਬ ਹਿਸਟੋਰਿਕ ਪਲੇਸ ਲਈ ਇਹਨੂੰ ਇੱਦਾਂ ਹੀ ਰੱਖਿਆ ਤੇ ਜਿਹੜੀ ਨਵੀਂ ਹੈਗੀ ਆ ਟਰੈਕ ਉਹ ਇਹਨੀ ਦੂਸਰੇ ਪਾਸੇ ਬਣਾ ਦਿੱਤਾ ਆ। ਪਹਿਲੀ ਟ੍ਰੇਨ ਇੱਥੋਂ ਚੱਲੀ ਸੀਗੀ langley ਤੋਂ। ਇਹ ਆ ਉਹ ਲੋਕੇਸ਼ਨ ਜਿੱਥੇ ਕੁਲਬੀਰ ਝਿੰਜਰ ਦਾ ਗਾਣਾ ਲੋਕੇਟ ਹੋਇਆ, ਇੱਥੇ ਸ਼ੂਟ ਹੋਇਆ ਗਾਣੇ ਦਾ। ਤੇ ਇੱਧਰ ਸਾਰਾ fort langley ਹੈਗਾ ਆ ਸਿਟੀ, ਇਹਦੇ ਵਿੱਚ ਸਾਰਾ ਸ਼ੂਟ ਹੋਇਆ ਸੀਗਾ। ਸੋ ਇਹ ਪਲੇਟਫਾਰਮ ਆ, ਬਣਿਆ ਉਦੋਂ ਦਾ 1920 ਦੇ ਵਿੱਚ ਸਾਰਾ। ਇੱਥੇ ਉਦੋਂ ਲਿਖਿਆ ਹੁੰਦਾ ਸੀਗਾ ਵੀ ਟ੍ਰੇਨ ਡੇਲੀ ਕਿਹੜੀ ਡੇਲੀ ਜਾਣ ਵਾਲੀ ਉੱਪਰ ਲਿਖਿਆ ਹੁੰਦਾ ਕਿ ਡਿਊ ਕਦੋਂ ਨੂੰ ਜਾਣੀ ਆ, ਅਰਾਈਵ ਕਦੋਂ ਹੋਣੀ ਆ। ਇਹ ਇੱਧਰੋਂ ਵਿਨੀਪੈਗ ਸਾਈਡ ਨੂੰ, ਟੋਰਾਂਟੋ ਸਾਈਡ ਨੂੰ, ਤੇ ਇੱਧਰ ਲਿਖਿਆ ਆ ਟੋਰਾਂਟੋ ਸਾਈਡ ਤੋਂ ਇੱਧਰ ਨੂੰ, ਇਹ ਜਿੱਦਾਂ ਵੈਸਟ ਬਾਊਂਡ, ਇਹ ਵੈਸਟ ਪੈ ਜਾਂਦਾ ਆ, ਟੋਰਾਂਟੋ ਈਸਟ ਪੈਂਦਾ ਆ। ਇੱਥੇ ਉੱਧਰ ਈਸਟ ਨੂੰ ਜਾਂਦੀਆਂ ਟ੍ਰੇਨਾਂ, ਇੱਥੇ ਵੈਸਟ ਨੂੰ ਆਉਣ ਵਾਲੀਆਂ ਟ੍ਰੇਨਾਂ ਦਾ ਟਾਈਮ ਸਾਰਾ ਲਿਖਿਆ ਹੁੰਦਾ ਸੀਗਾ, ਉਸ ਟਾਈਮ ਦੀ ਗੱਲ ਆ। ਤੇ ਇਹ ਹੈਗਾ ਆ ਜਨਰਲ ਵੇਟਿੰਗ ਰੂਮ, ਉਸ ਵੇਲੇ ਦਾ ਵੇਟਿੰਗ ਰੂਮ, ਜਦੋਂ ਲੋਕ ਇੱਥੋਂ ਟ੍ਰੇਨ ਚੜ੍ਹਨ 'ਚ ਜਾਂ ਵੇਟ ਕਰਦੇ ਜਾਂ ਕਿਸੇ ਨੂੰ ਲੈਣ ਆਉਣ 'ਤੇ ਇੱਥੇ ਵੇਟ ਕਰਦੇ ਸੀਗੇ, ਜਿੰਨਾ ਚਿਰ ਟ੍ਰੇਨ ਨਹੀਂ ਆਉਂਦੀ ਸੀ। ਅੰਦਰ ਇੱਥੇ ਸਾਰੀ ਫੈਸਿਲਿਟੀਜ਼ ਹੈਗੀ ਸੀ, ਸਾਰੀ ਪ੍ਰਾਈਵੇਸੀ ਹੈਗੀ ਸੀਗੀ। ਤੇ ਇਹ ਉਸ ਵੇਲੇ ਦਾ ਆ। ਤੇ ਇਹ ਜਿਹੜੀ ਪਹਿਲੀ ਵਾਰ ਲੱਗੀ ਸੀ, ਪਹਿਲੀ ਲੜਾਈ ਲੱਗੀ ਸੀ, ਉਦੋਂ ਸਭ ਤੋਂ ਪਹਿਲਾਂ ਇਹ ਜਿਹੜੀ ਮਤਲਬ ਵਿਆਹ ਕਰਾ ਕੇ ਸਭ ਤੋਂ ਫਸਟ ਟਾਈਮ ਇਹ ਵਾਲੀ ਜੋੜੀ ਇੱਥੇ ਆਈ ਸੀਗੀ, ਉਹ ਇਹਦੀ ਫੋਟੋ ਲਾਈ ਆ। ਤੇ ਹੁਣ ਤੁਹਾਨੂੰ ਉਸ ਵੇਲੇ ਦੀ ਟ੍ਰੇਨ ਦਿਖਾਉਂਦੇ ਆ। ਤੇ ਇਹ ਹੈਗੀ ਆ ਉਸ ਵੇਲੇ ਦੀ ਟ੍ਰੇਨ ਛੋਟੀ, ਜਿੱਦਾਂ ਹੁਣ ਇਹਨੂੰ ਇੱਥੇ ਮਤਲਬ ਹਿਸਟੋਰਿਕ ਕਰਨ ਲਈ ਇਹਨੀ ਰੱਖੀ ਹੋਈ ਆ ਇੱਥੇ ਕਰਕੇ। ਜਿਹੜਾ ਵੀ ਕੋਈ ਆਉਂਦਾ ਆ, ਹੁਣ ਜਿੱਦਾਂ ਅਸੀਂ ਆਏ ਆ, ਘੁੰਮਦੇ ਫਿਰਦੇ ਆ ਜਿਹੜੇ, ਇਹਨੀ ਇੱਕ ਯਾਦਗਾਰ ਬਣਾਈ ਆ ਪਹਿਲੇ ਸਮੇਂ ਦੀ। ਇਹ ਉੱਦਾਂ ਦੀ ਉੱਦਾਂ ਹੀ ਆ, ਇਹਨੀ ਇੱਦਾਂ ਸਾਂਭਿਆ ਪਿਆ ਆਪਣਾ ਸਾਰਾ ਕਲਚਰ। ਸਭ ਤੋਂ ਪਹਿਲਾਂ ਪਲੇਟਫਾਰਮ ਜਿੱਥੇ ਬਣਿਆ ਸੀ, ਉੱਥੋਂ ਟ੍ਰੇਨ ਗਈ, ਜਿਹੜੀ ਪਹਿਲੀ ਟ੍ਰੇਨ ਆ ਉਹ ਸਾਂਭੀ, ਸਾਰਾ ਕੁਛ ਇਹਨੀ ਜਾਣੀ ਕਿ ਹਿਸਟੋਰਿਕ ਪਲੇਸ ਬਣਾਇਆ ਇਹਨੂੰ। ਤੇ ਇਹ ਹੈਗੀ ਟ੍ਰੇਨ ਉਸ ਵੇਲੇ ਦੀ, ਜਿੱਦਾਂ ਹੁਣ ਚੈੱਕਰ ਇਹਦੇ ਵਿੱਚ ਚੜ੍ਹਦਾ ਸੀ, ਇਹਦੇ ਮੂਹਰੇ ਇੰਜਣ ਲੱਗਦਾ ਸੀ। ਇਹ ਹੈਗੀ ਆ ਵਿੱਚ ਉਹਨਾਂ ਦੇ ਜਿੱਦਾਂ ਡਰਾਈਵਰ ਡੇ ਨਾਈਟ ਵਾਲੇ ਸੌਂਦੇ, ਚੈੱਕਰ ਸੌਂਦੇ ਸਾਰੇ। ਵਿੱਚ ਦੋ ਰੂਮ ਆ, ਪਿੱਛੇ ਹੈਗੀ ਆ ਟ੍ਰੇਨ ਬਣੀ ਹੋਈ ਤੇ ਉਹਦੇ ਵਿੱਚ ਪੈਸੇਂਜਰ ਚੜ੍ਹਦੇ ਆ, ਜਿੱਦਾਂ ਉਹ ਵੀ ਬੈੱਡ ਬੁੱਡ ਸਾਰਾ ਕੁਛ ਆ ਉਸ ਵੇਲੇ ਦੀ ਜਿੱਦਾਂ ਵਧੀਆ। ਹੁਣ ਤੁਹਾਨੂੰ ਹੋਰ ਦਿਖਾਉਂਦੇ ਆ, ਹੁਣ ਟ੍ਰੇਨ ਆ ਰਹੀ ਆ। ਇਹ ਹੁਣ ਆ ਗਈ ਟ੍ਰੇਨ। ਲਓ ਜੀ, ਹੁਣ ਜਿੱਦਾਂ ਟ੍ਰੇਨ ਲੰਘ ਰਹੀ ਆ ਇਹ ਲਾਗੇ ਦੀ ਸਾਰਾ, ਇਹ ਤੁਹਾਨੂੰ ਵਿਊ ਦੇਖ ਲਿਆ। ਹੁਣ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਸਿਟੀ ਦੇ ਵਿੱਚ। ਹੁਣ ਆ ਜਾਓ ਇੱਧਰ, ਤੁਹਾਨੂੰ ਸਿਟੀ ਦੇ ਵਿੱਚ ਲੈ ਕੇ ਜਾਂਦੇ ਹਾਂ। ਅਸੀਂ ਅੱਜ ਟ੍ਰੇਨ ਵੀ ਚਲਾਈ ਆ।
ਸੋ ਇਹ ਦੇਖੀ ਤੁਸੀਂ ਟ੍ਰੇਨ। ਹੁਣ ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ ਸਿਟੀ ਦੇ ਵਿੱਚ। ਇੱਕ ਇੱਥੇ ਮੇਨ ਹਾਲ ਆ ਇੱਥੇ langley ਦਾ, ਫੋਰ੍ਟ langley ਦਾ, ਤੇ ਇੱਥੇ ਗ੍ਰੇਵ ਯਾਰਡ ਆ ਇਹਨਾਂ ਦਾ, ਤੇ ਉਹ ਤੁਹਾਨੂੰ ਦਿਖਾਉਂਦੇ ਆ ਸਾਰਾ ਕਿੱਦਾਂ ਮਤਲਬ ਦਿਖਾਉਣਾ। ਟਾਈਮ ਸਾਡੇ ਕੋਲ ਥੋੜ੍ਹਾ ਆ, ਇਸ ਕਰਕੇ ਥੋੜ੍ਹਾ ਥੋੜ੍ਹਾ ਦਿਖਾਵਾਂਗੇ। ਬਾਕੀ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ। ਸੋ ਆਜੋ ਤੁਹਾਨੂੰ ਇਹਨਾਂ ਦਾ ਪੁਰਾਣਾ ਕਮਿਊਨਿਟੀ ਹਾਲ ਦਿਖਾਉਂਦੇ ਆ। ਤੇ ਉਹਦੇ ਵਿੱਚ ਹੀ ਮਤਲਬ ਉੱਥੇ ਹੁਣ ਸਾਰੇ, ਹੁਣ ਗਰਮੀਆਂ ਆ ਗਈਆਂ ਆ, ਉੱਥੇ ਸਾਰੇ ਮੇਲੇ, ਵਿੰਟੇਜ ਕਾਰਾਂ ਦਾ ਮੇਲਾ ਲੱਗਦਾ ਹੈ ਉੱਥੇ। ਜਿਨ੍ਹਾਂ ਕੋਲ ਇੱਥੇ ਗੋਰਿਆਂ ਕੋਲ ਬਹੁਤ ਪੁਰਾਣੀਆਂ ਪੁਰਾਣੀਆਂ ਵਿੰਟੇਜ ਕਾਰਾਂ ਆ, ਉਹਨਾਂ ਦਾ ਮੇਲਾ ਲੱਗਦਾ ਇੱਥੇ। ਆ ਸਾਰੇ ਰੈਸਟੋਰੈਂਟਸ ਆ, ਬਾਰਸ ਆ, ਜੋ ਮਰਜ਼ੀ ਡਰਿੰਕ ਲੈ ਸਕਦੇ ਆ, ਖਾ ਪੀ ਸਕਦੇ ਆ, ਤੁਸੀਂ ਆਪਣੀ ਫੈਮਿਲੀ ਨਾਲ ਵਧੀਆ ਇੰਜੋਏ ਕਰ ਸਕਦੇ ਆ ਇੱਥੇ ਆ। ਇਹ ਸ਼ੋਪ ਆ ਸਾਰੀ ਇਹਨਾਂ ਦੀ ਐਂਟੀਕ ਚੀਜ਼ਾਂ ਦੀ, ਕੱਲੀ ਕੱਲੀ ਐਂਟੀਕ ਚੀਜ਼ ਇਹਨੀ ਸਾਂਭ ਕੇ ਰੱਖੀ ਆ। ਤੇ ਫਾਈਨਲੀ ਅਸੀਂ ਪਹੁੰਚ ਗਏ ਹਾਂ ਹੁਣ langley, ਫੋਰ੍ਟ langley ਦੇ ਕਮਿਊਨਿਟੀ ਹਾਲ। ਹੁਣ ਆਓ ਤੁਹਾਨੂੰ ਇਹ ਸਾਰਾ ਦਿਖਾਈਏ, ਬੜਾ ਵਧੀਆ, ਬਾਹਰੋਂ ਹੀ ਦੇਖਣਾ ਪੈਣਾ ਆ। ਸੋ ਇਹ ਹੈਗਾ ਫੋਰ੍ਟ langley ਦਾ ਕਮਿਊਨਿਟੀ ਹਾਲ, ਬਹੁਤ ਵਧੀਆ, ਨੀਟ ਐਂਡ ਕਲੀਨ, ਤੇ ਬਹੁਤ ਇਹਨੀ ਪੁਰਾਣੀ ਬਿਲਡਿੰਗ ਸਾਂਭ ਕੇ ਰੱਖੀ ਹੋਈ ਆ। 1914 ਦੇ ਵੇਲੇ ਦੀ ਆ, 19s ਦੇ ਵੇਲੇ ਦੀ। ਤੇ ਇੱਥੇ ਹੀ ਇਹ ਸਾਰੀ ਲੋਕੇਸ਼ਨ ਉਹ ਆ, ਸੌਰੀ ਇਗਨੋਰ ਕਰਨਾ, ਪਿੱਛੇ ਕਾਰਾਂ ਜਾਂਦੀਆਂ ਆ, ਕਿਉਂਕਿ ਇਹ ਸਾਰੀ ਉਹ ਆ ਲੋਕੇਸ਼ਨ ਜਿੱਥੇ ਕੁਲਬੀਰ ਝਿੰਜਰ ਦਾ ਗਾਣਾ ਤੇ ਹੋਰ ਵੀ ਬਹੁਤ ਸਾਰੇ ਆਪਣੇ ਪੰਜਾਬੀ Song ਇੱਥੇ ਰਿਕਾਰਡ ਹੁੰਦੇ ਆ। ਜਦੋਂ ਆਹ ਹੈ ਨਾ ਸਾਰਾ ਏਰੀਆ ਜਿਹੜਾ ਆ, ਇੱਥੇ ਵਿੰਟੇਜ ਕਾਰਾਂ ਦਾ ਮੇਲਾ ਹੁੰਦਾ ਆ। ਐਵਰੀ ਵੀਕ ਵੀ ਹੁੰਦਾ ਆ, ਟਵਾਈਸ ਅ ਵੀਕ ਵੀ ਹੁੰਦਾ ਆ। ਸੋ ਜਿੱਦਣ ਉਹ ਮੇਲਾ ਹੋਇਆ ਤੁਹਾਨੂੰ ਦਿਖਾਵਾਂਗੇ। ਹੁਣ ਤੁਹਾਨੂੰ ਸਾਰੀ ਬਿਲਡਿੰਗ ਦਿਖਾਉਂਦੇ ਆ ਆਪਾਂ ਇਹ। ਹਾਂਜੀ। ਸੋ ਅੱਜ ਹੁਣ ਤੁਹਾਨੂੰ ਇਹਨਾਂ ਦਾ ਗ੍ਰੇਵ ਯਾਰਡ ਦਿਖਾਉਂਦੇ ਆ ਅਸੀਂ। ਇਹ ਆਇਰਨ ਸ਼ੈਫ ਰੈਸਟੋਰੈਂਟ ਆ। ਸੋ ਇੱਥੇ ਚਰਚ ਆ ਤੇ ਇਹ ਹੈਗਾ ਆ ਗ੍ਰੇਵਯਾਰਡ ਗੋਰਿਆਂ ਦਾ। ਮਤਲਬ ਜਿੱਦਾਂ ਸਾਡੇ ਪੰਜਾਬੀਆਂ ਦੇ ਸਿਵੇ ਹੁੰਦੇ ਨਾ ਆਪਣੇ ਉੱਥੇ, ਜਿੱਦਾਂ ਜਦੋਂ ਡੈਥ ਤੋਂ ਬਾਅਦ ਸੈਰਮਨੀ ਕਰਦੇ ਆ ਬੰਦੇ ਨੂੰ, ਜਿੱਦਾਂ ਅੱਗ ਲਾਉਂਦੇ ਆ, ਇੱਥੇ ਇਹਨਾਂ ਨੂੰ ਦੱਬਦੇ ਆ ਥੱਲੇ ਤੇ ਦੱਬ ਕੇ ਉਹ ਪੱਥਰ ਲਾ ਦਿੰਦੇ ਆ ਉਹਨਾਂ ਦੇ ਨੇਮ ਦਾ। ਤੇ ਇਹ ਇੱਥੇ ਇੱਦਾਂ ਆ, ਆਪਣੇ ਮਰਨੇ ਤੋਂ ਪਹਿਲਾਂ ਇਹਨਾਂ ਨੂੰ ਇੱਥੇ ਜਗ੍ਹਾ ਖਰੀਦਣੀ ਪੈਂਦੀ ਆ ਆਪਣੀ।
ਸੋ ਉਹਦੇ ਨਾਂ ਦਾ ਫਿਰ ਪੱਥਰ ਲੱਗਦਾ ਇੱਥੇ। ਹੁਣ ਅੱਜ ਟਾਈਮ ਜ਼ਿਆਦਾ ਹੋ ਗਿਆ ਕਰਕੇ ਕਲੋਜ਼ ਹੋ ਗਿਆ ਆ, ਨਹੀਂ ਤਾਂ ਅੰਦਰ ਜਾ ਕੇ ਦਿਖਾਉਣਾ ਸੀ ਆਪਾਂ, ਬਟ ਫਿਰ ਵੀ ਆਓ ਤੁਹਾਨੂੰ ਇੱਥੋਂ ਦਿਖਾਉਂਦੇ ਆ ਨਾਲ ਨਾਲ। ਸੋ ਇਹ ਹੈਗਾ ਇਹਨਾਂ ਦਾ ਗ੍ਰੇਵਯਾਰਡ, ਗੋਰਿਆਂ ਦੇ ਸਿਵੇ। ਦੇਖੋ ਕਿੰਨੇ ਨੀਟ ਐਂਡ ਕਲੀਨ ਆ, ਇੱਥੇ ਕੋਈ ਡਰ ਨਹੀਂ, ਘਰਾਂ ਦੇ ਵਿੱਚ ਆ ਇੱਥੇ। ਤੇ ਆਪਣੇ ਜਦੋਂ ਇੰਡੀਆ ਅਸੀਂ ਸਿਵਿਆਂ ਦੇ ਕਿਤੇ ਕੋਲ ਦੀ ਲੰਘਦੇ ਆ, ਸਾਨੂੰ ਤਾਂ ਡਰ ਲੱਗਦਾ ਪੂਰਾ, ਬਟ ਇੱਥੇ ਦੇਖੋ ਇਹਨਾਂ ਲਈ ਜਸਟ ਇਹ ਕੁਛ ਨਹੀਂ ਹੈਗਾ ਇਹ ਸਾਰਾ ਕੁਛ। ਆਹ ਦੇਖੋ, ਜਿੱਦਾਂ ਜਿੱਦਾਂ ਕੋਈ ਕਿਸੇ ਨੇ ਆਪਣੀ ਜਗ੍ਹਾ ਪਹਿਲਾਂ ਹੀ ਬਾਏ ਕੀਤੀ ਆ, ਉਹਨਾਂ ਨੂੰ ਇੱਥੇ ਥੱਲੇ ਦੱਬ ਕੇ ਤੇ ਉਹਨਾਂ ਦੇ ਨਾਮ ਦਾ ਕੋਈ ਪੱਥਰ ਲਾ ਦਿੰਦਾ, ਕੋਈ ਕਿੱਦਾਂ ਲਾ ਦਿੰਦੇ ਆ, ਉਹਦੇ ਨਾਲ ਲਾਉਂਦੇ ਆ ਫੁੱਲ ਆਪਣੇ, ਜਿੱਦਾਂ ਆਪਣੇ ਵੀ ਕਰਦੇ ਹੀ ਆ, ਜਾਂਦੇ ਆ ਦੀਵਾਲੀ ਨੂੰ ਦੀਵਾ ਜਗਾਉਂਦੇ ਆ, ਤੇ ਇਹਨਾਂ ਦੇ ਵੀ ਉਸ ਹਿਸਾਬ ਨਾਲ ਸੈਰੇਮਨੀ ਕਰਦੇ ਹੋਣੇ ਆ। ਸੋ ਇਹ ਸਾਰਾ ਗ੍ਰੇਵਯਾਰਡ ਆ, ਘਰਾਂ ਦੇ ਵਿੱਚ ਹੀ ਆ। ਦੇਖੋ ਇੱਥੇ ਕੋਈ ਇੱਦਾਂ ਦੀ ਨਹੀਂ ਗੱਲ ਹੈਗੀ। ਸੋ ਇਹ fort langley ਦਾ ਬਿਜ਼ੀਐਸਟ ਰੈਸਟੋਰੈਂਟ ਆ। ਲੋਕੇਸ਼ਨ ਬੜੀ ਵਧੀਆ ਤਰੀਕੇ ਤੇ ਆ ਤੇ ਪਿੱਛੇ ਵੀ ਇਹਨਾਂ ਦਾ ਪੈਟੀਓ ਵਗੈਰਾ ਵੀ। ਆਲਮੋਸਟ ਸਾਰੇ ਜਿੰਨੇ ਰੈਸਟੋਰੈਂਟ ਹੈਗੇ ਆ ਬਿਜ਼ੀ ਆ ਸਾਰੇ ਹੀ, ਉਨੇ ਕੁ ਰੈਸਟੋਰੈਂਟ ਆ। ਇੱਕ ਜਿੱਦਾਂ ਪਿੰਡ ਆ, ਇੱਕ ਸਿਟੀ ਆ, ਉਹ ਸਾਰੇ ਸਟਰੀਟ ਦਾ, ਸਾਰੇ ਸਿਟੀ ਦਾ ਐਂਬੀਐਂਸ ਬਹੁਤ ਗੁੱਡ ਆ, ਸਾਰੇ ਰੈਸਟੋਰੈਂਟਸ ਦਾ ਵੀ ਆ ਜਿਹੜੀ ਵੀ ਸਟਰੀਟ ਤੇ ਆ, ਕਿਉਂਕਿ ਲਾਈਟਾਂ ਲੱਗੀਆਂ ਹੋਈਆਂ। ਹੁਣ ਹੌਲੀ ਹੌਲੀ ਹਨੇਰਾ ਹੋ ਰਿਹਾ, ਰਾਤ ਨੂੰ ਤਾਂ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਆਪਣੀ ਵੱਲ। ਤੇ ਹੁਣ ਅਸੀਂ ਵਾਪਸ ਦੁਬਾਰਾ ਕਾਰ ਵੱਲ ਜਾਂਦੇ ਹਾਂ ਆਪਣੀ ਵੱਲ, ਤੇ ਇੱਥੋਂ ਰਸਤੇ 'ਚੋਂ ਲੰਘਦੇ ਸੀਗੇ। ਸੋ ਹੁਣ ਅਸੀਂ ਵਾਪਸ ਜਾਂਦੇ ਸੀ ਕਾਰ ਵੱਲ ਨੂੰ, ਆਉਂਦੇ ਆਉਂਦੇ ਰਸਤੇ ਦੇ ਵਿੱਚ ਤੁਹਾਨੂੰ ਫੇਰ ਦੁਬਾਰਾ ਦਿਖਾਉਂਦੇ ਹਾਂ ਕਮਿਊਨਿਟੀ ਹਾਲ। ਸੋ ਇਹ ਰੈਸਟੋਰੈਂਟ ਆ ਬਹੁਤ ਪੁਰਾਣੇ, ਜਿੱਦਾਂ 1986 ਦਾ ਇੱਕ ਰੈਸਟੋਰੈਂਟ, ਦੂਸਰਾ ਵੀ ਉਨਾ ਹੀ ਆ 1986 ਤੋਂ ਹੀ, ਜਿੱਦਾਂ ਬਹੁਤ ਵਧੀਆ ਆ, ਐਂਟੀਕ ਚੀਜ਼ਾਂ ਨਹੀਂ ਸਾਰਾ ਕੁਛ ਰੱਖਿਆ ਆ। ਇੰਡੀਆ ਦਾ ਬੁਲਟ ਤੇ ਪਟਾਕੇ ਪਏ। ਓਂਟਾਰੀਓ ਤੋਂ ਮੂਵ ਹੋਏ ਸੀਗੇ।
ਸੋ ਇਹ ਹੈਗਾ ਡੇਵਿਡ ਮੋਸ ਕਾਟਲਰ। ਇਹਦੇ ਬਾਰੇ ਸਾਰੀ ਹਿਸਟਰੀ ਲਿਖੀ ਆ, ਇਹਨਾਂ ਦੀ ਫੈਮਿਲੀ ਕਦੋਂ ਮੂਵ ਹੋਈ ਸੀ ਅੰਟੇਰੀਓ ਤੋਂ langley, ਇਹਨੇ ਕਿੱਦਾਂ ਆਪਣਾ ਕੰਮਕਾਰ ਇੱਥੇ ਚਲਾਇਆ ਸਾਰਾ। ਸੋ ਚਲੋ ਹੁਣ ਜੀ ਅਸੀਂ ਚੱਲੇ ਹੈਗੇ ਆ ਬੈਕ ਘਰ ਨੂੰ। ਸੋ ਸਾਰਾ ਤੁਹਾਨੂੰ ਇੱਥੇ ਵਿਊ ਦਿਖਾਤਾ। ਅੱਜ ਦਾ ਵਲੌਗ ਥੋੜਾ ਛੋਟਾ ਹੀ ਆ, ਸੋ ਨੈਕਸਟ ਵਲੌਗ ਵੱਡਾ ਬਣਾਵਾਂਗੇ ਥੋੜਾ ਬਰੀਫਲੀ, ਖੇਤਾਂ 'ਚ ਜਾ ਕੇ ਸਾਰਾ ਡੈਮ 'ਚ ਜਾਵਾਂਗੇ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।